ਹਾਂ ਕੁੜੀਏ, ਕੀ ਕਰਦੀ ਆ ਭਾਈ?
ਕੱਪੜੇ ਧੋਂਦੀ ਸੀ।
ਅੱਛਾ, ਕੱਪੜੇ ਧੋਨੀ ਹੈ?
ਹਾਂ।
ਅੱਛਾ, ਆਪਦੇ ਕੱਪ- ਕੱਪੜੇ ਆਪ ਕਿਉਂ ਧੋਨੀ ਹੈ?
ਜੇ ਅੱਜ ਤੋਂ ਸੁਭਾਅ ਪਾਵਾਂਗੇ ਕੰਮ ਕਰਨ ਦਾ, ਤਾਂ ਹੀ ਵੱਡੇ ਹੋ ਕੇ ਸਿੱਖਣ ਕਰਾਂਗੇ।
ਵਾਹ ਬਈ ਵਾਹ, ਕਮਾਲ ਕਰਤੀ ਤੇ ਤਾਂ ਸਹੀ ਗੱਲ ਹੈ ਹਨਾ। ਹੋਰ ਕੀ ਕੁਛ ਕਰਨਾ ਚਾਹੁੰਦੀ ਹੈ?
ਗੁਰਬਾਣੀ ਤਾਂ ਜ਼ਰੂਰੀ ਪੜ੍ਹਨੀ ਚਾਹੀਦੀ ਹੈਗੀ।
ਅੱਛਾ।
ਹੋਰ ਆਪਦੇ ਘਰ ਦੇ ਕੰਮ ਕਰਨੇ ਆ, ਸਕੂਲ ਵੀ ਕਰਨਾ, ਸਾਰਾ ਦਿਨ ਫੋਨ 'ਤੇ ਤਾਂ ਨਹੀਂ ਵੜੇ ਰਹਿਣਾ।
ਹੈਂ?
ਸਾਰਾ ਦਿਨ ਫੋਨ 'ਤੇ ਤਾਂ ਨਹੀਂ ਵੜੇ ਰਹਿਣਾ।
ਲੈ ਲੈ, ਕਿੰਨੀ ਉਮਰ ਹੈ ਤੇਰੀ?
ਮੇਰੀ ਦਸ ਸਾਲ ਉਮਰ।
ਦਸ ਸਾਲ ਦੀ ਉਮਰ ਦੇ ਵਿੱਚ ਇੰਨੀਆਂ ਸਿਆਣੀਆਂ ਗੱਲਾਂ ਕਿੱਥੋਂ ਸਿੱਖ ਗਈ ਤੂੰ?
ਗੁਰਬਾਣੀ ਸਿਖਾਉਂਦੀ ਹੈ।
ਅੱਛਾ, ਮੂਲ ਮੰਤਰ ਆਉਂਦਾ ਹੈ?
ਹਾਂਜੀ, ਆਉਂਦਾ।
ਸੁਣਾ ਉਰਾਂ ਮੂੰਹ ਕਰਕੇ।
ਖੜ ਜਾ, ਮੈਂ ਚੁੰਨੀ ਲੈਣਾ।
ਆਹਾ, ਚੁੰਨੀ ਲੈ ਕੇ ਕਰੇਂਗੀ?
ਹਾਂ।
ਚੱਲ ਲੈ ਲੈ, ਹਾਂ, ਛੇਤੀ ਛੇਤੀ ਸੁਣਾ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਹੂੰ। ਸ਼ਾਬਾਸ਼। ਤੇ ਤੂੰ ਐਂ ਦੱਸ ਹੁਣ, ਚੱਲ ਵੀਡੀਓ ਵੱਡੀ ਨਾ ਹੋ ਜੇ, ਵੀ ਮ, ਕੁੜੀਆਂ ਨੂੰ ਸਭ ਤੋਂ ਵੱਧ ਕੀ ਕਰਨਾ ਚਾਹੀਦਾ?
ਆਪਦੇ ਮਾਂ ਪਿਓ ਦੀ ਇੱਜ਼ਤ ਕਰਨੀ ਚਾਹੀਦੀ ਹੈ, ਭਾਈ ਭੈਣ ਦੀ ਇੱਜ਼ਤ ਕਰਨੀ ਚਾਹੀਦੀ ਆ।
ਅੱਛਾ। ਵਾਹ ਵੇ ਕਿਆ ਬਾਤ ਹੈ, ਬੜੀ ਕਮਾਲ ਦੀ ਗੱਲ ਹੈ। ਚੱਲ ਜਿਉਂਦੀ ਰਹਿ, ਜਿਉਂਦੀ ਰਹਿ, ਕਰ ਲੈ ਕੰਮ, ਸ਼ਾਬਾਸ਼।